ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰਾਂ ਦਾ ਆਪਣੇ YouTube channel ਉੱਪਰ ਜੀ। ਤੇ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ ਜੀ, ਤਾਂ ਥੱਲੇ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਉਸ ਦੀ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਜਰੂਰ ਪ੍ਰੈਸ ਕਰ ਲਓ ਜੀ। ਤੇ ਜੇਕਰ ਕਿਸੇ ਵੀ ਵੀਰ ਨੇ ਜੀ ਕੰਬਾਈਨ ਦੀ ਐਡ ਆਪਣੇ YouTube channel ਤੇ ਲਗਵਾਉਣੀ ਹੋਵੇ ਜੀ, ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਹੈ ਜੀ। ਉਸ ਨੰਬਰ ਤੇ ਤੁਸੀਂ WhatsApp ਰਾਹੀਂ ਉਸ ਕੰਬਾਈਨ ਦੀਆਂ 5 ਤੋਂ 7 ਫੋਟੋਆਂ, ਬਾਕੀ ਉਸ ਦੀ ਜਾਣਕਾਰੀ ਸਾਨੂੰ WhatsApp ਰਾਹੀਂ ਭੇਜ ਕੇ ਜੀ ਆਪਣੀ ਐਡ ਜੋ YouTube channel ਤੇ ਲਗਵਾ ਸਕਦੇ ਹੋ ਜੀ। ਬਿਲਕੁਲ ਫ੍ਰੀ ਵਿੱਚ ਐਡ ਲਾਉਣੇ ਆ ਜੀ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜੋ ਵੀਡੀਓ ਵਿੱਚ ਜੋ ਸੇਲ ਵਾਸਤੇ ਲੈ ਕੇ ਆਏ ਜੀ, ਮਲਕੀਤ ਕੰਬਾਈਨ ਵਿਕਾਊ ਹੈ ਜੀ। ਮਲਕੀਤ ਕੰਬਾਈਨ ਵਿਕਾਊ ਹੈ ਜੀ। ਇਹ ਕੰਬਾਈਨ ਵੀਰੇ ਮਾਡਲ ਹੈ ਜੋ 2014 ਮਾਡਲ ਹੈ ਜੀ। ਪੰਜਾਬ ਨੰਬਰ ਹੈ ਜੀ ਕੰਬਾਈਨ। ਟਾਇਰਾਂ ਦੀ ਕੰਡੀਸ਼ਨ ਹੈ ਜੋ 50% ਕੰਡੀਸ਼ਨ 'ਚ ਟਾਇਰ ਪਏ ਨੇ ਜੀ। ਲਾਲ ਹੀਨੋ ਪੇਟੀ ਬੰਦ ਇੰਜਨ ਹੈ ਜੀ ਕੰਬਾਈਨ ਤੇ। ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ ਪਈ ਹੈ। ਏਰੀਆ ਵੀਰ ਦਾ ਮਾਨਸਾ ਜੀ। ਰੇਟ ਵੀਰ ਫੋਨ ਤੇ ਦੱਸਣਗੇ ਜੀ ਕੰਬਾਈਨ ਦਾ। ਤੇ ਵੀਰ ਦਾ ਸੰਪਰਕ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋ ਹੈ ਜੀ। ਨੰਬਰ ਨੂੰ ਤੁਸੀਂ ਨੋਟ ਕਰਕੇ ਜੀ ਕੰਟੈਕਟ ਕਰਕੇ ਵੀਰੇ ਮਲਕੀਤ ਕੰਬਾਈਨ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਵੀਰੇ, ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਵੀਰੇ, ਦੋ ਸਟਿੱਪਣੀਆਂ ਵਿਕਾਊ ਨੇ ਜੀ। 40-45% ਕੰਡੀਸ਼ਨ ਪਈ ਹੈ ਜੀ ਦੋਨੇ ਸਟਿੱਪਣੀਆਂ ਦੀ। ਤੇ ਰੇਟ ਵੀਰ ਨੇ ਰੱਖਿਆ ਜੋ 45,000 ਰੁਪਏ ਵੀਰ ਨੇ ਰੇਟ ਰੱਖਿਆ ਜੀ। ਦੋਨੇ ਸਟਿੱਪਣੀਆਂ ਦਾ ਵੀਰ ਨੇ 45,000 ਰੁਪਏ ਵੀਰ ਨੇ ਰੇਟ ਰੱਖਿਆ ਜੀ। ਬਾਕੀ ਵੀਰੇ ਸਰੋਂ ਵਾਲਾ ਥ੍ਰੈਸ਼ਰ ਵੀ ਨਾਲ ਵਿਕਾਊ ਹੈ ਜੀ। ਸਰੋਂ ਵਾਲੇ ਥ੍ਰੈਸ਼ਰ ਦਾ ਵੀਰ ਨੇ ਰੇਟ ਰੱਖਿਆ ਜੋ 31,000 ਰੁਪਏ ਵੀਰ ਨੇ ਰੇਟ ਰੱਖਿਆ ਜੀ। ਏਰੀਆ ਵੀਰ ਦਾ ਤਲਵੰਡੀ ਸਾਬੋ ਵੀਰ ਦਾ ਏਰੀਆ ਜੀ, ਤਲਵੰਡੀ ਸਾਬੋ ਵੀਰ ਦਾ ਏਰੀਆ ਜੀ। ਤੇ ਵੀਰ ਦਾ ਸੰਪਰਕ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋ ਹੈ ਜੀ। ਨੰਬਰ ਨੂੰ ਤੁਸੀਂ ਨੋਟ ਕਰਕੇ ਜੀ ਸੰਪਰਕ ਕਰਕੇ ਜੀ ਦੋ ਸਟਿੱਪਣੀਆਂ ਵੀਰੇ ਤੇ ਇੱਕ ਸਰੋਂ ਵਾਲਾ ਥ੍ਰੈਸ਼ਰ ਵੀਰ ਲਵੋ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ ਸਾਰੇ ਦੋਸਤ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਓਕੇ ਦੋਸਤੋ, ਧੰਨਵਾਦ।